ਵੀਆਈਪੀ ਕਲਚਰ ਦੀ ਗੱਲ ਕੀਤੀ, ਇਹਨਾਂ ਦੀ ਬੀਵੀ ਦੇ ਨਾਲ ਉਦਣ ਪੰਜਾਹ ਗੱਡੀਆਂ ਸੀ, ਦੋ ਬੱਸਾਂ ਵੀ ਸੀ ਪਿੱਛੇ ਔਰਤਾਂ ਦੀਆਂ Punjab ਪੁਲਿਸ ਦੀਆਂ, ਕਿ ਕਿਤੇ ਰੌਲਾ ਪੈ ਗਿਆ। ਸਿਵਲੀਅਨ ਕੱਪੜਿਆਂ ਵਿੱਚ ਸੌ ਪੁਲਿਸ ਦੀ ਔਰਤ ਜਿਹੜੀ ਹੈ ਸਾਡੀ ਕੰਸਟੇਬਲਸ ਨੇ, ਜਿਹੜੀਆਂ ਲੜਕੀਆਂ, ਉਹ ਵੀ ਜਾਂਦੀਆਂ ਨੇ ਕਿ ਕਿਤੇ ਕੋਈ ਇਹਨਾਂ ਦੇ ਗਲ ਗੁਲ ਨਾ ਕੋਈ ਪੈ ਜੇ। ਉਹ ਦੋ ਦੋ ਸੌ ਜਿੱਥੇ ਬੀਬੀ ਜਾਂਦੀ, ਉਹਦੇ ਨਾਲ ਦੋ ਸੌ ਔਰਤ ਜਿਹੜੀ ਉਹ ਚਿੱਟੇ ਕੱਪੜਿਆਂ 'ਚ ਫਿਰੀ ਜਾਂਦੀ। ਲੋਕਾਂ ਨੂੰ ਐਂ ਲੱਗਦਾ ਕਿ ਪਤਾ ਨਹੀਂ ਕਿੰਨੇ ਕੁ ਲੋਕ ਬਾਹਰੋਂ ਇਹਨਾਂ ਦੇ ਦਰਸ਼ਨ ਕਰਨ ਆ ਗਏ। ਤੁਸੀਂ ਮੈਨੂੰ ਇਹ ਦੱਸੋ ਕਿ ਮਿਸਿਸ ਮਾਨ ਜਿਹੜੇ ਨੇ, ਅਸੀਂ ਬਹੁਤ ਉਹਨਾਂ ਦੀ ਇੱਜ਼ਤ ਕਰਨੇ, ਬਟ ਉਹਨਾਂ ਕੋਲ ਚੀਫ ਮਿਨਿਸਟਰ ਦੀ ਵਾਈਫ ਹੋਣ ਤੋਂ ਇਲਾਵਾ ਕਿਹੜਾ ਇਹੋ ਜਿਹੀ ਕਨਸਟੀਟਿਊਸ਼ਨਲ ਪੋਜੀਸ਼ਨ ਹੈ ਕਿ ਤੁਸੀਂ ਪੰਜਾਹ ਗੱਡੀਆਂ ਦਿੱਤੀਆਂ ਨੇ, ਐਂਬੂਲੈਂਸ ਚੱਲਦੀ ਹੈ ਜੀ, ਘੱਟ ਤੋਂ ਘੱਟ ਸਵਾ ਸੌ ਬੰਦਾ ਪੁਲਿਸ ਦਾ ਚੱਲਦਾ। ਇੱਥੇ ਡਕੈਤੀ ਦਿਨ ਦਿਹਾੜੇ ਹੋ ਜਾਏ ਤੇ ਸਵੇਰੇ ਡਾਕਾ ਵੱਜਾ ਹੋਵੇ ਤੇ ਸ਼ਾਮ ਤੱਕ ਇੱਥੇ ਪੰਜ ਬੰਦੇ ਪੁਲਿਸ ਦੇ ਨਹੀਂ ਕਿਸੇ ਜਗ੍ਹਾ ਆਉਂਦੇ ਜੀ।